All2news channel ਦੇ ਵਿੱਚ ਤੁਹਾਡਾ ਸਵਾਗਤ। ਦੋਸਤੋ, ਇਸ ਵੇਲੇ ਦੀ ਵੱਡੀ ਖਬਰ ਆ ਰਹੀ ਹੈ ਹਲਕਾ Dera Baba Nanak ਦੇ ਪਿੰਡ Shikar Machhian ਤੋਂ ਆ ਰਹੀ। ਇਸ ਖਬਰ ਦੇ ਵਿੱਚ depot holder ਵੱਲੋਂ 45 ਤੋੜੇ ਸਰਕਾਰੀ ਕਣਕ ਚੋਰੀ ਵੇਚਣ ਦਾ ਮਾਮਲਾ ਸਾਹਮਣੇ ਆਇਆ ਹੈ। ਦੱਸਿਆ ਜਾ ਰਿਹਾ ਹੈ ਕਿ depot holder ਦਾ ਭਰਾ ਗੁਰਦਿਆਲ ਸਿੰਘ ਪੁੱਤਰ ਪ੍ਰੀਤਮ ਸਿੰਘ ਵਾਸੀ Shikar Machhian ਵੱਲੋਂ ਸਰਕਾਰੀ ਡਿਪੂ ਦੀ ਕਣਕ 45 ਤੋੜੇ ਦੇ ਕਰੀਬ ਰਾਤ 10:30 ਵਜੇ ਦੇ ਕਰੀਬ ਛੋਟੇ ਹਾਥੀ ਤੇ ਲੈ ਕੇ ਜਾ ਰਿਹਾ ਸੀ। ਪਿੰਡ ਦੇ ਲੋਕਾਂ ਵੱਲੋਂ ਪੁਲਿਸ ਥਾਣਾ ਕੋਟਲੀ ਸੂਰਤਮੱਲੀ ਨੂੰ ਇਤਲਾਹ ਦਿੱਤੀ ਤਾਂ ਪੁਲਿਸ ਨੇ ਮੌਕੇ ਤੇ ਹੀ ਗੁਰਦਿਆਲ ਸਿੰਘ ਨੂੰ ਸਰਕਾਰੀ ਕਣਕ ਲੈ ਕੇ ਜਾਂਦਿਆਂ ਗ੍ਰਿਫਤਾਰ ਕਰ ਲਿਆ ਤੇ ਕਣਕ ਜ਼ਬਤ ਕਰ ਲਈ। ਪਿੰਡ ਵਾਲਿਆਂ ਦਾ ਕਹਿਣਾ ਹੈ ਕਿ ਜੋ ਪੰਜਾਬ ਸਰਕਾਰ ਵੱਲੋਂ ਗਰੀਬ ਲੋਕਾਂ ਨੂੰ ਕਣਕ ਭੇਜੀ ਜਾਂਦੀ ਹੈ, ਉਹ ਗਰੀਬਾਂ ਤੱਕ ਨਹੀਂ ਪਹੁੰਚਦੀ ਤੇ depot holder ਬਾਹਰੋਂ ਬਾਹਰ ਹੀ ਇਹ ਸਰਕਾਰੀ ਕਣਕ ਨੂੰ ਵੇਚ ਦਿੰਦੇ ਹਨ ਤੇ ਇਹਨਾਂ ਤੇ ਸਖਤ ਕਾਰਵਾਈ ਹੋਣੀ ਚਾਹੀਦੀ ਹੈ। ਦੱਸਿਆ ਜਾ ਰਿਹਾ ਹੈ ਗੁਰਦਿਆਲ ਸਿੰਘ ਪੁੱਤਰ ਪ੍ਰੀਤਮ ਸਿੰਘ ਵਾਸੀ Shikar Machhian ਤੇ ਉਹਦੇ ਨਾਲ ਡਰਾਈਵਰ ਸੁਖਵਿੰਦਰ ਸਿੰਘ ਪੁੱਤਰ ਹਰਬੰਸ ਸਿੰਘ ਵਾਸੀ ਧਾਰੋਵਾਲੀ ਦਾ ਰਹਿਣ ਵਾਲਾ ਹੈ। ਇਸ ਮੌਕੇ ਐਸਐਚਓ ਕੋਟਲੀ ਸੂਰਤਮੱਲੀ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਇਹਨਾਂ ਦੋਨਾਂ ਨੂੰ ਧਾਰਾ 420 7EC act ਦੇ ਤਹਿਤ ਮਾਮਲਾ ਦਰਜ ਕਰਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਪੱਤਰਕਾਰ ਜਤਿੰਦਰ ਕੁਮਾਰ ਨਾਲ ਕ੍ਰਿਸ਼ਨ ਗੋਪਾਲ ਦੀ ਵਿਸ਼ੇਸ਼ ਰਿਪੋਰਟ, all2news channel, Dera Baba Nanak.
ਉਧਰ ਰਹਿਣ ਦਿਓ।
ਦੱਸਦੇ ਵੀ ਇਦਾਂ ਦਾ ਟੈਂਪੂ ਫੜਿਆ, ਪਿੰਡ ਵਾਲੇ ਲੋਕਾਂ ਨੇ ਸਾਨੂੰ ਸਲਾਹ ਦਿੱਤੀ ਕਿ ਆਹ ਫਲਾਣਾ ਬੰਦਾ ਜਿਹੜਾ ਕਣਕ ਵੇਚਣ ਜਾ ਰਿਹਾ ਵਾ ਤੇ ਉਹ ਫੜ ਕੇ ਨਹੀਂ, ਵਿੱਚ ਸਰਕਾਰੀ ਵੀ ਹੈਗੀ ਆ।
ਨਹੀਂ, ਸਰਕਾਰੀ ਜਿਹੜੇ ਦੂਜੇ ਸੀ, ਉਹ ਚੋਂ ਕੱਢ ਕੇ ਇਹਨਾਂ ਆਪਣੇ ਘਰ ਵਾਲੇ ਪਾਲੀ ਤੇ ਕੰਡਾ ਕਰਾਉਣਾ ਸੀ।
ਅੱਜ ਹੀ ਆਈ, ਅੱਜ ਹੀ ਆਈ, ਅੱਜ ਹੀ ਹੋ ਗਿਆ। ਘਰ ਲਾਈ।
ਭਾਜੀ ਆ ਜਾਓ ਪੰਜ ਸੱਤ ਜਣੇ, ਬਾਕੀ ਤੋਂ ਨਹੀਂ, ਅਸੀਂ ਮੀਡੀਆ ਕੱਲਾ ਆਉਣਾ ਹੋਰ।
Shikar Machhian, ਜਿੱਥੇ depot holder ਰਾਤ ਦਾ ਫਾਇਦਾ ਉਠਾਉਂਦਿਆਂ ਕੁਝ ਕਣਕ ਦੇ ਤੋੜੇ ਵੇਚਣ ਵਾਸਤੇ ਜਾਂ ਚੋਰੀ ਕਰਨ ਵਾਸਤੇ ਆਪਣੇ ਘਰ ਤੋਂ ਬਾਹਰ ਲੈ ਕੇ ਆ ਰਿਹਾ ਸੀਗਾ। ਪਿੰਡ ਦੇ ਨੌਜਵਾਨ ਜਿਹੜੇ ਸਨ, ਸੱਥਾਂ ਤੇ ਬੈਠੇ ਹੋਏ ਸਨ।
ਹਾਂਜੀ।
ਅਜੇ ਪਹਿਲਾ ਹੀ ਟਾਈਮ ਸੀਗਾ ਤੇ ਉਹਨਾਂ ਨੂੰ ਇਹ ਸ਼ੱਕ ਜਾਪਿਆ ਵੀ ਜਿਹੜਾ ਹਾਥੀ ਹੈ, ਕਣਕ ਹੈ, ਟਾਈਮ ਤੇ ਹੈ ਨਹੀਂ, ਝੋਨੇ ਦਾ ਟਾਈਮ ਹੈ ਤੇ ਕਣਕ ਦਾ ਕੀ ਮਤਲਬ ਹੈ ਇਹਦੇ ਵਿੱਚ। ਸੋ ਉਹਨਾਂ ਨੇ ਪਿੱਛਾ ਕੀਤਾ ਤੇ ਕੋਈ 2-4 ਕਿੱਲੇ ਅੱਗੇ ਆ ਕੇ ਨੌਜਵਾਨ ਵਾਹਵਾ ਇਕੱਠੇ ਹੋ ਗਏ। ਉਹਨਾਂ ਆ ਕੇ ਫਿਰ ਉਹਨੂੰ ਰੋਕਿਆ, ਦੇਖਿਆ, ਫਿਰ ਖਬਰ ਦਿੱਤੀ, ਇਤਲਾਹ ਦਿੱਤੀ ਥਾਣੇ 'ਚ ਤੇ ਉਹ ਫੜ ਕੇ ਆਪਾਂ ਇਹਨਾਂ ਦੇ ਹਵਾਲੇ ਕਰ ਦਿੱਤਾ ਪ੍ਰਸ਼ਾਸਨ ਦੇ। ਤੇ ਬਾਕੀ ਵੇਖੋ।
ਜਿਹੜਾ depot holder, ਉਹਦਾ ਨਾਂ ਕੀ ਆ?
ਇੱਕ ਵੈਸੇ ਤਾਂ ਗੁਰਦਿਆਲ ਸਿੰਘ ਆ, ਪਰ ਸਾਨੂੰ ਪੱਕਾ ਨਹੀਂ ਨਾਂ ਦਾ ਪਤਾ ਵੀ।
ਰਹਿਣ ਵਾਲਾ ਕਿੱਥੋਂ ਦਾ?
ਹੈ ਸ਼ਿਕਾਰ ਦਾ ਹੀ ਹੈ।
Shikar Machhian ਦਾ।
ਨਹੀਂ, ਵੇਖੋ ਜੀ, ਉਹਦਾ ਨਾਂ ਗੁਰਦਿਆਲ ਸਿੰਘ ਲਾਡੀ ਹੈ, ਪੱਕਾ ਨਾਂ ਕਿ ਪਤਾ ਤੇ ਜਿਹਨੇ ਕੱਟਿਆਂ ਨੂੰ ਕਣਕ ਨਹੀਂ ਮਿਲਣੀ।
ਤੁਹਾਨੂੰ ਕੀ ਕਹਿੰਦੇ ਜਦੋਂ ਕਣਕ ਲੈਣ ਜਾਂਦੇ?
ਇਹੀ ਹੈ ਕਿ ਮਤਲਬ ਕਿ ਕਣਕ ਘੱਟ ਆਈ ਹੈ।
ਅੱਛਾ, ਕਣਕ ਘੱਟ ਆਈ।
ਹਾਂ, ਇਹ ਜਿਹੜੀ ਹੁਣ ਵਿਕਣ ਲੱਗੀ ਇਹਨਾਂ ਨੇ ਫੜੀ ਹੈ, ਹੁਣ ਸਾਬਤ ਹੋ ਗਿਆ।
ਅੱਜ ਵੰਡਣ ਤੋਂ ਪਹਿਲਾਂ ਹੀ
ਪਹਿਲਾਂ ਹੀ ਕਰਤਾ।
ਅਜੇ ਵੰਡਣੀ ਆ ਤੇ ਕੱਲ ਨੂੰ ਸ਼ਾਇਦ ਪਰਸੋਂ ਨੂੰ ਵੰਡਦੇ ਆਪਾਂ।
ਤੇ ਕਿੰਨੀ ਕਣਕ ਜਿਹੜੀ ਫੜ ਕੇ ਤੁਸੀਂ ਥਾਣੇ ਦਿੱਤੀ ਹੈ?
ਮੇਰੇ ਖਿਆਲ 'ਚ ਕਣਕ ਹੋਣੀ ਹੈ 40 45 ਤੋੜੇ ਆ, ਤੇ ਉਹਦੇ ਵਿੱਚ 35 ਤੋਂ 40 ਕਿਲੋ ਦੇ ਵਿੱਚ ਇੱਕ ਤੋੜੇ 'ਚ ਕਣਕ। ਜੇ ਹੁੰਦੀ ਕਾਂਗਰਸ ਤੇ ਅਕਾਲੀ ਤੇ ਉਹਨਾਂ ਨੇ ਮਤਲਬ ਕਿ ਵੀ ਇੱਥੇ ਗੋਲਮੋਲ ਕੰਮ ਕਰ ਦੇਣਾ ਹੈ। ਉਧਰੋਂ ਜਿਹੜੇ ਐਸਐਚਓ ਸਾਹਿਬ ਨੇ, ਇਹ ਬੜੇ ਸਤਿਕਾਰਯੋਗ ਨੇ, ਕਿਸੇ ਦੀ ਮੰਨਦੇ ਹੀ ਨਹੀਂ। ਇਹਨਾਂ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਕਰਨਾ ਹੀ ਕਰਨਾ। ਤੇ ਬਣਦੀ ਕਾਰਵਾਈ ਜਿਹੜੀ ਆ ਉਹ ਅਸੀਂ ਪਿੰਡ ਵਾਲੇ ਖਲੋਤੇ ਆ, ਆਪਾਂ ਕਰਾਉਣੀ ਕਰਾਉਣੀ, ਭਾਵੇਂ ਪਿੰਡ ਦਾ ਤੇ ਭਾਵੇਂ ਲਾਭ ਦਾ। ਚੋਰੀ ਤੇ ਚੋਰੀ ਆ ਨਾ, ਗਰੀਬਾਂ ਦਾ ਹੱਕ ਕਿਉਂ ਖਾਵੇ ਕੋਈ? ਖਾ ਗਈਆਂ ਪਹਿਲੀਆਂ ਸਰਕਾਰਾਂ ਜਿਹੜੀਆਂ ਖਾ ਗਈਆਂ, ਰਲ ਮਿਲ ਕੇ ਗੱਲ ਮੁੱਕੀ। ਹੁਣ ਨਾ ਖਾਣੀ ਆ ਨਾ ਖਾਣ ਦੇਣੀ ਆ।
ਅੱਜ ਮੁਖਬਰ ਖਾਸ ਨੇ ਇਤਲਾਹ ਦਿੱਤੀ ਕਿ ਇੱਕ ਫੋਨ ਤੇ ਮਸੂਲ ਹੋਇਆ ਤੇ ਮੁਖਬਰ ਖਾਸ ਵੱਲੋਂ ਇਤਲਾਹ ਦਿੱਤੀ ਗਈ ਕਿ Shikar Machhian ਦਾ depot holder ਸਰਕਾਰੀ ਕਣਕ ਵੇਚਣ ਲਈ ਲੈ ਕੇ ਜਾ ਰਿਹਾ ਹੈ, ਜੋ ਕਿ ਮੈਂ ਤੇ ਪੁਲਿਸ ਪਾਰਟੀ ਸਮੇਤ ਸਕੂਲ ਮਿਡਲ ਸਕੂਲ ਰੋਡ ਅੱਡਾ Shikar Machhian ਤੋਂ ਧਾਰੋਵਾਲੀ ਕਾਬੂ ਕੀਤਾ। ਅੱਡਾ ਸਕੂਲ ਮਾਛੀਆਂ ਮੰਨ ਜਾਂਦਾ ਹੈ, ਧਾਰੋਵਾਲੀ ਤੇ ਕਾਬੂ ਕੀਤਾ, ਜਿਸ ਸਮੇਤ ਛੋਟਾ ਹਾਥੀ ਕਾਬੂ ਕੀਤਾ ਗਿਆ, ਜਿਸ ਵਿੱਚੋਂ 45 ਕੁ ਤੋੜੇ ਖੁੱਲ੍ਹੇ ਕਣਕ ਮੰਨ ਲਓ 45 ਤੋੜੇ ਦੂਜੀਆਂ ਬੋਰੀਆਂ 'ਚ ਪਾਏ ਕਾਬੂ ਕੀਤੇ ਗਏ, ਜਿਸ ਸੰਬੰਧੀ ਬਲਾਤਰ ਅਫਸਰਾਂ ਨੇ ਨੋਟਿਸ ਵਿੱਚ ਲਿਆਂਦਾ ਗਿਆ। ਅਗਲੀ ਕਾਰਵਾਈ ਕੀਤੀ ਜਾਏ, ਅਮਲ ਵਿੱਚ ਲਿਆਂਦੀ ਜਾਏ।